ਸੱਤ ਦਾ ਛੋਟਾ ਹੋਣਾ ਕਾਲਜ ਦੀ ਤਿਆਰੀ ਕੱਸਦਾ। ਇੰਡੀਆ 'ਚ ਟਾਈਮ ਹੋਣਾ ਸਾਢੇ ਸੱਤ ਦਾ, ਛੋਟਾ ਹੋਣਾ ਕਾਲਜ ਨੂੰ ਤਿਆਰੀ ਕੱਸਦਾ। ਬਾਪੂ ਖੇਤ ਗਿਆ ਹੋਣਾ ਏ ਸਵੇਰ ਦਾ, ਪੈਰ ਜਬਜੀ।
ਪਾਲੇ ਪਦਾਸੀਆ ਵੀਰ ਤੇ ਰਾਜੂ ਜੋਸ਼ੀ ਵੀਰ, ਇਹਨਾਂ ਦੇ ਨਾਲ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿੰਨੇ ਵੀ ਦਰਸ਼ਕ ਵੀਰ ਹਲੇ ਇਸ ਪੰਡਾਲ ਤੋਂ ਬਾਹਰ ਹੈ, ਮੇਰੀ ਇਹ ਵੀ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਪੰਡਾਲ ਸਜ ਚੁੱਕਿਆ ਤੇ ਹੁਣ ਤੁਹਾਡੇ ਸਰ ਦੇ ਸਨਮੁਖ ਉਸ ਆਵਾਜ਼
ਲੱਖ ਦਾਤਾ ਸਰਕਾਰ ਜਿਨ੍ਹਾਂ ਨੇ ਜਾਂਚ ਮੇਲਾ ਹੋ ਰਿਹਾ ਹੈ ਔਰ ਵਤਨ ਦੀ ਮਿੱਟੀ ਵੱਲੋਂ ਸਾਡਾ ਪ੍ਰੀਤ ਰਾਜਾ ਪਹੁੰਚਿਆ ਹੈ। ਜੀ ਆਇਆਂ ਜੀ, ਮੋਸਟ welcome, ਔਰ ਪਰਮਾਤਮਾ ਇਸ ਚੈਨਲ ਨੂੰ ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਤੁਹਾਡੇ ਰੂਬਰੂ ਖੁੱਲੇ ਜਿਹੇ ਸੁਭਾਅ ਦੇ ਸਾਡੇ ਖੁੱਲੇ ਖਰਚੇ ਲਾਈਦਾ ਜੇ ਮੁੱਠ ਰੋਜ਼ ਤੜਕੇ।
ਤਾੜੀ ਲਾ ਕੇ, ਭਰਮੀ ਜੇ ਤਾੜੀ ਲਾ ਕੇ, ਕਿਉਂਕਿ ਜਿਹਨੂੰ ਜਿਹਨੂੰ ਮੇਲੇ ਦੀ ਖੁਸ਼ੀ ਹੋਣੀ ਆ ਉਹਨੇ ਤਾੜੀ ਦਿਲੋਂ ਵਜਾਉਣੀ। ਅੱਜ ਦੇ ਇਸ ਮੇਲੇ ਦੀਆਂ ਤੁਹਾਨੂੰ ਸਾਰਿਆਂ ਨੂੰ ਬਾਈ ਕੁਲਵਿੰਦਰ ਬਿੱਲਾ ਮਿਊਜ਼ਿਕ ਫੈਮਿਲੀ ਦੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਧੰਨ ਧੰਨ ਬਾਬਾ ਲੱਖਾਂ ਦਾ ਦਾਤਾ sports and culture club Nadala, ਸਾਰੇ ਸੇਵਾਦਾਰਾਂ ਦਾ, ਕਲੱਬ ਮੈਂਬਰਾਂ ਦਾ, ਐਨ ਆਰ ਆਈ ਵੀਰਾਂ ਦਾ ਤੇ ਇਲਾਕਾ ਵਾਸੀਆਂ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਦਾ ਇਹ ਮੇਲਾ ਬੜੇ ਉਤਸ਼ਾਹ ਦੇ ਨਾਲ ਹੋ ਰਿਹਾ ਹੈ।
ਜਦੋਂ ਜੋਸ਼ੀ ਸਾਹਿਬ ਬੰਦਾ ਬਾਹਰ ਜਾਂਦਾ ਆ ਤੇ ਕਦੀ ਕਦੀ ਇੱਥੋਂ ਗਰੀਬੀ 'ਚ ਜਾਣਾ ਪੈਂਦਾ, ਪੈਸੇ ਵੀ ਚੁੱਕਣੇ ਪੈਂਦੇ ਆ, ਤੇ ਕਹਿੰਦੇ ਨੇ ਅਗਲੀਆਂ ਲੈਣਾ ਕੀ ਆ। ਹੋ ਤੇਰੇ ਜਾਣ ਪਿੱਛੋਂ ਸਮਾਂ ਮਾੜਾ ਚੰਗਾ ਵੇਖਿਆ, ਪਰ ਤੇਰੇ ਵਾਲਾ ਜਾਮਾ ਅਜੇ ਤੱਕ ਨਹੀਂ ਉਹ ਵੇਚਿਆ। ਤੇਰੇ ਜਾਣ ਪਿੱਛੋਂ ਸਮਾਂ ਮਾੜਾ ਚੰਗਾ ਵੇਖਿਆ।
ਦੇ ਵੱਲੋਂ ਗਿਆਰਾਂ ਹਜ਼ਾਰ ਜਲੇਬੀਆਂ ਦਾ ਲੰਗਰ, ਸਾਹਿਲ ਸ਼ਰਮਾ ਯੂ ਐਸ ਏ ਤੋਂ ਪੱਚੀ ਹਜ਼ਾਰ, ਬਲਦੇਵ ਸਿੰਘ ਸਦਰ ਸਤਾਈ ਹਜ਼ਾਰ ਦੀ ਸੇਵਾ ਦਿੰਦੇ ਹੋਏ, ਰਾਜਿੰਦਰ ਸਿੰਘ ਪੰਜ ਹਜ਼ਾਰ, ਦਿਲਬਾਗ ਸਿੰਘ ਜੋਹਲ ਗਿਆਰਾਂ ਹਜ਼ਾਰ, ਕੁਲਦੀਪ ਸਿੰਘ ਬੈਲਜੀਅਮ ਤੋਂ ਇਕਵੰਜਾ ਸੌ ਸੇਵਾ ਦਿੱਤੀ, ਮਨਜੀਤ ਸਿੰਘ ਸਨ of Jagjit Singh U S A ਤੋਂ ਹੈਗੇ ਉਹ ਵੀ ਇਕਵੰਜਾ ਸੌ ਸੇਵਾ ਉਹਨਾਂ ਦੀ, ਮ- ਸਾਹਿਲ and Pawan U S A ਤੋਂ ਛੋਟੇ ਵੀਰ ਉਹਨਾਂ ਨੇ ਸੇਵਾ ਦਿੱਤੀ ਹੈ ਗਿਆਰਾਂ ਹਜ਼ਾਰ, ਹਰਕੀਰਤ ਸਨ of Raj Palat, Harkirat son of Raj Palat, ਉਹਨਾਂ ਦੀ ਸੇਵਾ ਹੈਗੀ ਹੈ ਗਿਆਰਾਂ ਸੌ, ਸ਼ਾਲੂ ਜੋਸ਼ੀ।
ਪਰਦੇਸ ਗਿਆ, ਪਰਦੇਸੀ ਹੋਇਆ, ਤੇ ਤੇਰੀਆਂ ਵੱਲ ਵਤਨਾਂ ਨੂੰ ਲੋੜਾਂ, ਕਮਲੀ ਕਰਕੇ ਛੱਡ ਗਿਆ ਮੈਨੂੰ ਉਹ, ਤੇ ਬੈਠੀ।
ਇਹਨਾਂ ਕੋਲ ਲੈ ਕੇ ਜਾਣੀ ਹੈ। ਇਸ ਦਰਬਾਰ ਤੋਂ ਕਦੇ ਕੋਈ ਖਾਲੀ ਨਹੀਂ ਮੁੜਦਾ। ਸੋ ਬਹੁਤ ਸਾਰਾ ਮਾਣ ਸਤਿਕਾਰ ਆਪਣੇ ਬੱਚੇ ਦਾ ਕਰ ਰਹੇ ਨੇ ਬਾਬਾ ਹੀਰੇ ਸ਼ਾਹ ਜੀ, ਬਾਬਾ ਜੀ ਦੇ ਦਰਬਾਰ ਦੇ ਸੇਵਾਦਾਰ। ਧੰਨਵਾਦ ਜੀ। ਆਵਾਜ਼ ਬਾਬਾ ਰਹਿਮਤ ਸ਼ਾਹ ਜੀ, ਸਾਡੀਆਂ ਰਹਿਮਤਾਂ, ਕਿਆ ਬਾਤ ਹੈ ਜੀ। ਪਿੰਡ ਕੈਂਪੁਰ ਦੀਆਂ ਸੰਗਤਾਂ ਸਾਰੀਆਂ ਜੁੜ ਕੇ ਬੈਠੀਆਂ, ਬਹਿ ਨੇ ਸਮਝਦਾਰ ਹੈ ਜੀ। ਉਹ ਸ਼ੇਰਾ ਪੀਰਾਂ ਦਾ ਹੈ ਤੇ ਉੱਤੇ ਆ।